ਇਹ ਮਹਿਲਾ ਕਾਂਸਟੇਬਲ ਜਿਸ ਦੇ ਮਹਿੰਗੇ ਸ਼ੌਂਕ ਸਨ ਤੇ ਆਪਣੇ ਸ਼ੌਂਕ ਨੂੰ ਪੁਗਾਉਣ ਦੇ ਲਈ ਇੰਸਪੈਕਟਰ, ਸਬ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੀ, ਉਹਨਾਂ ਦੇ ਨਾਲ ਦੋਸਤੀ ਕਰਦੀ ਤੇ ਫਿਰ ਪੈਸੇ ਵਸੂਲ ਕਰਦੀ, ਉਹਨਾਂ ਨੂੰ ਬਲੈਕਮੇਲ ਜਿਹੜੀ ਆ ਉਹ ਕਰਦੀ। ਕਿਹਾ ਜਾ ਰਿਹਾ ਸੀ ਕਿ ਇੰਨਾ ਕੁ ਦਬਦਬਾ ਇਸ ਮੀਨਾਕਸ਼ੀ ਸ਼ਰਮਾ ਦਾ ਸੀ ਕਿ ਇਹ ਆਪਣੇ ਹਿਸਾਬ ਦੇ ਨਾਲ ਥਾਣਾ ਚਲਾਉਂਦੀ ਹੁੰਦੀ ਸੀ, ਕਿਉਂਕਿ ਇਸ ਦੇ ਸਬੰਧ ਇੰਸਪੈਕਟਰ, ਸਬ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦੇ ਨਾਲ ਰਹੇ। ਤੇ ਲੰਘੀ ਛੇ ਦਸੰਬਰ ਨੂੰ, ਜਿਸ ਤੋਂ ਬਾਅਦ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਲੰਘੀ ਛੇ ਦਸੰਬਰ ਨੂੰ ਇੱਕ ਐਸਐਚਓ ਦੇ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਹੈ, ਜਿਸ ਦਾ ਨਾਮ ਅਰੁਣ ਰਾਏ ਹੈ, ਜਿਸ ਤੇ ਮੀਨਾਕਸ਼ੀ ਸ਼ਰਮਾ ਦੇ ਨਾਲ ਗੂੜ੍ਹੇ ਸਬੰਧ ਦੱਸੇ ਜਾਂਦੇ ਨੇ। ਤੇ ਇਹ ਵੀ ਦੱਸਿਆ ਜਾਂਦਾ ਕਿ ਵੀਹ ਸੌ ਚੌਵੀ ਦੇ ਵਿੱਚ ਅਰੁਣ ਰਾਏ ਦੇ ਨਾਲ ਮੀਨਾਕਸ਼ੀ ਸ਼ਰਮਾ ਦਾ ਮੇਲ ਮਿਲਾਪ ਹੁੰਦਾ ਹੈ। ਮੇਲ ਮਿਲਾਪ ਤੋਂ ਬਾਅਦ ਇੰਨੇ ਗੂੜ੍ਹੇ ਸਬੰਧ ਜਿਹੜੇ ਆ ਉਹ ਬਣ ਜਾਂਦੇ ਨੇ ਕਿ ਅਰੁਣ ਕੁਮਾਰ ਰਾਏ ਨੂੰ ਮੀਨਾਕਸ਼ੀ ਸ਼ਰਮਾ ਦੇ ਵੱਲੋਂ ਬਲੈਕਮੇਲ ਕੀਤਾ ਜਾ ਰਿਹਾ ਸੀ, ਜਿਸ ਤੇ ਇਵਜ਼ ਦੇ ਵਿੱਚ, ਜਿਸ ਦੇ ਦੁੱਖ ਦੇ ਵਿੱਚ ਉਸ ਦੇ ਵੱਲੋਂ ਜਿਹੜੀ ਖੁਦਕੁਸ਼ੀ ਉਹ ਕੀਤੀ ਗਈ ਆ। ਮੀਨਾਕਸ਼ੀ ਸ਼ਰਮਾ ਕਦੋਂ ਭਰਤੀ ਹੁੰਦੀ ਆ ਤੇ ਕਿਵੇਂ ਉਸ ਦਾ ਉਹ ਆਪਣੇ ਜਾਲ ਫਸਾਉਣੇ ਜਿਹੜੇ ਆ ਉਹ ਸ਼ੁਰੂ ਕਰਦੀ ਆ, ਉਹ ਦੱਸਦੇ ਆ। ਮੀਨਾਕਸ਼ੀ ਸ਼ਰਮਾ ਯੂਪੀ ਪੁਲਿਸ ਦੇ ਵਿੱਚ ਕਾਂਸਟੇਬਲ ਦੇ ਤੌਰ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਭਰਤੀ ਹੁੰਦੀ ਹੈ। ਤਾਂ ਉਹ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਇੱਕ ਕਾਂਸਟੇਬਲ ਨੂੰ ਇਸਨੇ ਆਪਣੇ ਜਾਲ ਦੇ ਵਿੱਚ ਫਸਾਇਆ। ਤੇ ਇਹ ਵੀ ਦੱਸਿਆ ਜਾਂਦਾ ਹੈ ਕਿ ਇਸ ਦੇ ਪਿਛੋਕੜ ਦੇ ਜੇਕਰ ਝਾਤ ਮਾਰਦੇ ਹਾਂ ਤਾਂ ਪੁਲਿਸ ਮੁਲਾਜ਼ਮਾਂ ਦੀ ਆਪਸ ਦੇ ਵਿੱਚ ਬਹਿਸ ਬਹਿਸ ਵੀ ਹੋਈ ਮੀਨਾਕਸ਼ੀ ਸ਼ਰਮਾ ਨੂੰ ਲੈ ਕੇ ਤੇ ਗੋਲੀਆਂ ਤੱਕ ਚੱਲੀਆਂ ਸਨ, ਪਰ ਹਾਲਾਂਕਿ ਉਹ ਗੱਲ ਪੁਲਿਸ ਦੀਆਂ ਪੁਲਿਸ ਡਿਪਾਰਟਮੈਂਟ ਦੇ ਅੰਦਰ ਹੀ ਜਿਹੜੀ ਆ ਉਹ ਦਬ ਕੇ ਰਹਿ ਗਈ। ਤਾਂ ਹੁਣ ਵੀ ਜਦੋਂ ਮੀਨਾਕਸ਼ੀ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਆ, ਕਿਉਂਕਿ ਛੇ ਦਸੰਬਰ ਨੂੰ ਅਰੁਣ ਕੁਮਾਰ ਰਾਏ ਦੇ ਵੱਲੋਂ ਖੁਦਕੁਸ਼ੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਅਰੁਣ ਕੁਮਾਰ ਰਾਏ ਦੀ ਵਾਈਫ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੀਨਾਕਸ਼ੀ ਸ਼ਰਮਾ ਮੇਰੇ ਘਰ ਵਾਲੇ ਨੂੰ ਖਾ ਗਈ ਆ। ਤਾਂ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਅਰੈਸਟ ਕੀਤਾ ਜਾਂਦਾ ਹੈ, ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਸ ਪੁੱਛਗਿੱਛ ਦੇ ਵਿੱਚ ਮੀਨਾਕਸ਼ੀ ਸ਼ਰਮਾ ਦੇ ਵੱਲੋਂ ਕੁਝ ਵੀ ਕਬੂਲਿਆ ਨਹੀਂ ਜਾਂਦਾ। ਕਿ ਇੱਥੇ ਇਹ ਵੀ ਦੱਸ ਦਈਏ ਕਿ ਜਿਸ ਵੇਲੇ ਐਸਐਚਓ ਅਰੁਣ ਕੁਮਾਰ ਰਾਏ ਖੁਦਕੁਸ਼ੀ ਕਰਦੇ ਨੇ, ਉਸ ਵੇਲੇ ਉਹਨਾਂ ਦੇ ਸਰਕਾਰੀ ਕੁਆਟਰ ਦੇ ਵਿੱਚ ਮੀਨਾਕਸ਼ੀ ਸ਼ਰਮਾ ਉੱਥੇ ਮੌਜੂਦ ਸੀ ਤੇ ਮੀਨਾਕਸ਼ੀ ਸ਼ਰਮਾ ਦੇ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਦੇ ਢਿੱਡ ਦੇ ਉੱਪਰ ਉਹਨਾਂ ਦਾ ਪਿਸਤੌਲ ਪਿਆ ਸੀ ਤੇ ਉਹਨਾਂ ਨੇ ਆਪਣੇ ਆਪ ਨੂੰ ਗੋਲੀ ਮਾਰ ਲਈ ਸੀ, ਭਾਵ ਉਹਨਾਂ ਦੀ ਲਾਸ਼ ਖੂਨ ਦੇ ਨਾਲ ਲਥਪਥ ਸੀ। ਪਰ ਉਸ ਤੋਂ ਬਾਅਦ ਐਸਐਚਓ ਅਰੁਣ ਕੁਮਾਰ ਰਾਏ ਦੇ ਪਰਿਵਾਰ ਦੇ ਬਿਆਨ ਹੈ, ਪਰਿਵਾਰ ਦੇ ਬਿਆਨਾਂ ਤੇ ਗ੍ਰਿਫਤਾਰ ਕੀਤਾ ਗਿਆ। ਅਰੈਸਟ ਕਰਨ ਤੋਂ ਬਾਅਦ ਜਦੋਂ ਜਦੋਂ ਜਾਂਚ ਪੜਤਾਲ ਅੱਗੇ ਵਧੀ ਤਾਂ ਪੁਲਿਸ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ, ਕਿਉਂਕਿ ਬਹੁਤ ਮਹਿੰਗੇ ਮਹਿੰਗੇ ਸ਼ੌਂਕ ਜੋ ਮੀਨਾਕਸ਼ੀ ਪਾਲਦੀ ਸੀ, ਬਹੁਤ ਮਹਿੰਗੇ ਮਹਿੰਗੇ ਜਿਹੜੇ ਨੇ ਸਮਾਰਟਫੋਨ ਮੀਨਾਕਸ਼ੀ ਰੱਖਦੀ ਸੀ, ਬ੍ਰਾਂਡਡ ਕੱਪੜੇ ਮੀਨਾਕਸ਼ੀ ਪਾਉਂਦੀ ਸੀ, ਉਹ ਕਿੱਥੋਂ ਆਉਂਦੇ ਸਨ? ਉਹ ਰਾਜ ਉਸ ਵੇਲੇ ਖੁੱਲਿਆ ਜਦ ਫੋਨ ਨੂੰ ਫਰੋਲਿਆ ਗਿਆ, ਫੋਨ ਦੇ ਵਿੱਚੋਂ ਵੀਡੀਓਜ਼, ਫੋਨ ਦੇ ਵਿੱਚੋਂ ਮੈਸੇਜ ਮਿਲੇ।
ਤੇ ਇੱਥੋਂ ਤੱਕ ਵੀ ਜਾਣ ਕੇ ਪੁਲਿਸ ਨੂੰ ਹੈਰਾਨੀ ਹੋਈ ਕਿ ਉਸ ਤੇ ਸੰਬੰਧ ਅਰੁਣ ਰਾਏ ਤੋਂ ਬਿਨਾਂ ਹੋਰ ਵੀ ਕਈ ਪੁਲਿਸ ਅਧਿਕਾਰੀਆਂ ਦੇ ਨਾਲ, ਸਬ ਇੰਸਪੈਕਟਰ ਤੇ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਦੇ ਨਾਲ ਜਿਹੜੇ ਆ ਉਹ ਪਾਏ ਗਏ ਨੇ। ਹਾਲਾਂਕਿ ਇਸ ਚੀਜ਼ ਦੀ ਹਾਲੇ ਜਾਂਚ ਜਿਹੜੀ ਆ ਉਹ ਚੱਲ ਰਹੀ ਆ, ਇਹ ਹਾਲੇ ਜਾਂਚ ਦਾ ਵਿਸ਼ਾ ਆ। ਹੁਣ ਜੇਕਰ ਅਰੁਣ ਕੁਮਾਰ ਰਾਏ ਤੇ ਆਈਏ ਤਾਂ ਇਹ ਕਿਹਾ ਜਾ ਰਿਹਾ ਸੀ ਕਿ ਆ ਮੀਨਾਕਸ਼ੀ ਸ਼ਰਮਾ ਦਾ ਵਿਆਹ ਫਰਵਰੀ ਦੇ ਵਿੱਚ ਹੋਣਾ ਸੀ, ਛੇ ਫਰਵਰੀ ਨੂੰ, ਜਿਸ ਦੇ ਕਰਕੇ ਮੀਨਾਕਸ਼ੀ ਸ਼ਰਮਾ ਅਰੁਣ ਰਾਏ ਦੇ ਉੱਪਰ ਇਸ ਚੀਜ਼ ਦਾ ਦਬਾਅ ਬਣਾ ਰਹੀ ਸੀ ਕਿ ਉਹ ਉਸ ਤੇ ਵਿਆਹ ਦਾ ਪੂਰਾ ਖਰਚਾ ਉਹ ਚੁੱਕੇ। ਇੱਕ ਰਿਪੋਰਟ ਤਾਂ ਇਹ ਵੀ ਕਹਿੰਦੀ ਹੈ ਕਿ ਕੁਝ ਦਿਨ ਪਹਿਲਾਂ ਮੀਨਾਕਸ਼ੀ ਸ਼ਰਮਾ ਨੂੰ ਐਸਐਚਓ ਅਰੁਣ ਰਾਏ ਨੇ ਤਿੰਨ ਲੱਖ ਦਾ ਹਾਰ, ਤਿੰਨ ਲੱਖ ਦੀ ਜੁਐਲਰੀ ਜਿਹੜੀ ਆ ਉਹ ਵੀ ਲੈ ਕੇ ਦਿੱਤੀ ਸੀ। ਤੇ ਹੋਰ ਵੀ ਆਪਣੇ ਮਹਿੰਗੇ ਸ਼ੌਂਕ, ਜਿਸ ਦੇ ਵਿੱਚ ਮਹਿੰਗੇ ਕੱਪੜੇ, ਮਹਿੰਗੇ ਸਮਾਰਟ ਮਹਿੰਗੇ ਸਮਾਰਟਫੋਨ, ਇਹ ਚੀਜ਼ਾਂ ਜੋ ਸਭ ਸ਼ੌਂਕ ਸੀ ਉਹ ਮੀਨਾਕਸ਼ੀ ਪੁਗਾਉਂਦੀ ਸੀ, ਜਿਹੜੇ ਸਬੰਧ ਇੰਸਪੈਕਟਰ ਤੇ ਸਬ ਇੰਸਪੈਕਟਰਾਂ ਦੇ ਨਾਲ ਹੁੰਦੇ ਸਨ। ਇੱਕ ਵਾਰੀ ਫਿਰ ਤੋਂ ਦੱਸਦੇ ਚੱਲੀਏ ਕਿ ਮਹਿਲਾ ਕਾਂਸਟੇਬਲ ਮੀਨਾਕਸ਼ੀ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਗਿਆ, ਅਰੈਸਟ ਕੀਤਾ ਗਿਆ, ਕਿਉਂਕਿ ਐਸਐਚਓ ਅਰੁਣ ਰਾਏ ਜੋ ਨੇ ਉਹਨਾਂ ਦੇ ਵੱਲੋਂ ਖੁਦਕੁਸ਼ੀ ਕਰ ਲਈ ਜਾਂਦੀ ਹੈ ਤਾਂ ਅਰੁਣ ਰਾਏ ਦੀ ਘਰਵਾਲੀ ਦੇ ਵੱਲੋਂ ਜਿਹੜਾ ਹੈਗਾ ਆ ਉਹ ਇਲਜ਼ਾਮਾਤ ਮੀਨਾਕਸ਼ੀ ਸ਼ਰਮਾ ਤੇ ਲਾਏ ਜਾਂਦੇ ਨੇ। ਅਰੁਣ ਰਾਏ ਜੋ ਸੀ ਉਹ ਸਰਕਾਰੀ ਕੁਆਟਰ ਦੇ ਵਿੱਚ ਇਕੱਲੇ ਰਿਹਾ ਕਰਦੇ ਸਨ। ਅਰੁਣ ਰਾਏ ਦੀ ਧਰਮ ਪਤਨੀ, ਉਹਨਾਂ ਦੇ ਬੱਚੇ ਉਹਨਾਂ ਤੋਂ ਦੂਰ ਸ਼ਹਿਰ ਦੇ ਵਿੱਚ ਜਿਹੜੇ ਆ ਉਹ ਰਹਿੰਦੇ ਸਨ। ਹਾਲਾਂਕਿ ਇਹ ਵੀ ਪਤਾ ਲੱਗਿਆ ਕਿ ਇੱਕ ਵਾਰੀ ਜਦੋਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਮੀਨਾਕਸ਼ੀ ਸ਼ਰਮਾ ਦੇ ਜੋ ਜੈਸੇ ਸਬੰਧ ਸੀ, ਉਹਨਾਂ ਦਾ ਕਾਰਨਾਮਾ ਜਿਹੜਾ ਹੈ ਪਤਾ ਲੱਗਦਾ ਹੈ, ਉਹ ਗੱਲਾਂ ਜਿਹੜੀਆਂ ਸਾਹਮਣੇ ਆਉਂਦੀਆਂ ਤਾਂ ਇਸ ਦੀ ਬਦਲੀ ਤੱਕ ਜਿਹੜੀ ਆ ਉਹ ਕਰ ਦਿੱਤੀ ਜਾਂਦੀ ਹੈ, ਤਬਾਦਲਾ ਇਸ ਦਾ ਜਿਹੜਾ ਉਹ ਕਰ ਦਿੱਤਾ ਜਾਂਦਾ। ਪਰ ਕਹਿੰਦੇ ਨੇ ਕਿ ਤਬਾਦਲੇ ਤੋਂ ਬਾਅਦ ਵੀ ਮੀਨਾਕਸ਼ੀ ਸ਼ਰਮਾ ਨਹੀਂ ਟਲਦੀ। ਮੀਨਾਕਸ਼ੀ ਸ਼ਰਮਾ ਉਸ ਤੋਂ ਬਾਅਦ ਵੀ ਐਸਐਚਓ ਅਰੁਣ ਰਾਏ ਹੋਰਾਂ ਦੇ ਨਾਲ ਸੰਬੰਧ ਕਾਇਮ ਰੱਖਦੀ ਹੈ। ਇਹ ਵੀ ਕਿਹਾ ਗਿਆ ਕਿ ਆਪਣੇ ਹਿਸਾਬ ਦੇ ਨਾਲ ਥਾਣਾ ਚਲਾਉਂਦੀ ਹੁੰਦੀ ਸੀ ਮੀਨਾਕਸ਼ੀ ਸ਼ਰਮਾ, ਕਿ ਭਾਈ ਥਾਣੇ ਦੇ ਵਿੱਚ ਪੂਰਾ ਦਬਦਬਾ ਮੀਨਾਕਸ਼ੀ ਸ਼ਰਮਾ ਦਾ ਜਿਹੜਾ ਉਹ ਹੁੰਦਾ ਸੀ। ਹਾਲਾਂਕਿ ਹੁਣ ਤੱਕ ਜਿੰਨੀ ਚੀਜ਼ ਸਾਹਮਣੇ ਆਈ ਹੈ ਉਹ ਜਿੰਨੀ ਜਾਂਚ ਜਿੰਨੀ ਸਾਹਮਣੇ ਆਈ ਹੈ ਉਹ ਤੁਹਾਡੇ ਸਾਹਮਣੇ ਜਿਹੜੀ ਹੈਗੀ ਆ ਉਹ ਰੱਖੀ ਆ। ਵੱਖੋ ਵੱਖ ਰਿਪੋਰਟਸ ਕੀ ਕਹਿੰਦੀਆਂ ਨੇ ਉਹ ਤੁਹਾਡੇ ਸਾਹਮਣੇ ਰੱਖੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੱਡੇ ਖੁਲਾਸੇ ਇਸ ਮਸਲੇ ਦੇ ਵਿੱਚ ਹੋਣ ਦੇ ਆਸਾਰ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਫੋਨ ਦੇ ਵਿੱਚੋਂ ਜੋ ਜੋ ਡਿਟੇਲਸ ਜਿਹੜੀਆਂ ਨੇ ਉਹ ਮਿਲੀਆਂ ਨੇ, ਉਹ ਸਾਹਮਣੇ ਆਈਆਂ ਨੇ, ਉਸ ਤੋਂ ਲੱਗਦਾ ਹੈ ਕਿ ਹੋਰ ਬਹੁਤ ਵੱਡੇ ਆਸਾਰ ਜਿਹੜੇ ਆ ਉਹ ਹੋਣ ਦੇ, ਬਹੁਤ ਵੱਡੇ ਜਿਹੜੇ ਖੁਲਾਸੇ ਨੇ ਉਹ ਹੋਣ ਦੇ ਆਸਾਰ ਨੇ। ਤੇ ਯੂਪੀ ਪੁਲਿਸ ਦੇ ਅਧਿਕਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਤਰਥੱਲੀ ਉਹ ਜ਼ਰੂਰ ਮੱਚੀ ਹੋਈ ਆ ਕਿ ਕਿਸੇ ਦਾ ਨਾਮ ਜਿਹੜਾ ਆ ਉਹ ਸਾਹਮਣੇ ਨਾ ਜਾਵੇ। ਹਾਲਾਂਕਿ ਇਸ ਮਸਲੇ ਤੇ ਮੀਨਾਕਸ਼ੀ ਸ਼ਰਮਾ ਦਾ ਭਰਾ ਤੇ ਮੀਨਾਕਸ਼ੀ ਸ਼ਰਮਾ ਦੇ ਪਿਤਾ ਮੀਨਾਕਸ਼ੀ ਸ਼ਰਮਾ ਦੇ ਨਾਲ ਖੜੇ ਨੇ ਤੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਸੀਂ ਤੈਨੂੰ ਛੁਡਵਾ ਲਵਾਂਗੇ। ਹੁਣ ਪੂਰਾ ਮਸਲਾ ਜਦੋਂ ਤੱਕ ਪੂਰੀ ਜਾਂਚ ਪੂਰੀ ਹੁੰਦੀ ਹੈ ਉਦੋਂ ਤੱਕ ਉਹ ਸਾਹਮਣੇ ਆਵੇਗਾ। ਫਿਲਹਾਲ ਮੀਨਾਕਸ਼ੀ ਸ਼ਰਮਾ ਨੂੰ ਜੇਲ੍ਹ ਦੇ ਵਿੱਚ ਜਿਹੜਾ ਆ ਉਹ ਭੇਜ ਦਿੱਤਾ ਗਿਆ। ਤੁਸੀਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਤੋਂ ਇਜਾਜ਼ਤ, ਧੰਨਵਾਦ ਜੀ।